ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਾਥੀ Gurnam ਸਿੰਘ Mehsampuri. ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਵਿਚਾਰ ਕਰਾਂਗੇ ਕਿ ਰਾਸ਼ੀਫਲ ਕਿੰਨਾ ਕੁ ਸੱਚ ਹੈ ਜਾਂ ਕੋਰਾ ਝੂਠ ਹੈ। ਸੋ ਦੋਸਤੋ, ਸਵੇਰੇ ਸਵੇਰੇ ਤੁਸੀਂ ਟੀਵੀ ਉੱਤੇ, ਅਖਬਾਰਾਂ ਵਿੱਚ, ਸੋਸ਼ਲ ਮੀਡੀਆ ਤੇ ਆਪਣਾ ਗ੍ਰਹਿ ਚਾਲ ਜਾਂ ਰਾਸ਼ੀਆਂ ਦੇਖਦੇ ਹੋ। ਸੋ ਬਹੁਤ ਸਾਰੇ ਪੰਡਤ ਜਾਂ ਜੋਤਸ਼ੀ ਟੀਵੀ ਇਹਨਾਂ ਸਾਧਨਾਂ ਉੱਤੇ ਇਹ ਰਾਸ਼ੀਆਂ ਦਾ ਜਾਂ ਗ੍ਰਹਿ ਚਾਲ ਦਾ ਜੋ ਵੀ ਫਲ ਹੁੰਦਾ ਉਹ ਦੱਸਦੇ ਆ। ਸੋ ਆਪਾਂ ਅੱਜ ਦੀ ਵੀਡੀਓ ਵਿੱਚ ਇਸ ਗੱਲ ਤੇ ਵਿਚਾਰ ਕਰਾਂਗੇ ਕਿ ਰਾਸ਼ੀਆਂ ਬਿਲਕੁਲ ਠੀਕ ਹੁੰਦੀਆਂ ਜਾਂ ਕੋਰਾ ਝੂਠ। ਲੇਕਿਨ ਦੋਸਤੋ, ਬਹੁਤ ਸਾਰੇ ਲੋਕ ਇਹਨੂੰ ਰਾਸ਼ੀਆਂ ਨੂੰ ਸੱਚ ਵੀ ਮੰਨਦੇ ਆ, ਲੇਕਿਨ ਜਿਹੜੇ ਵਿਗਿਆਨਕ ਸੋਚ ਵਾਲੇ ਲੋਕ ਆ ਉਹ ਇਹਨੂੰ ਕੋਰਾ ਝੂਠ ਤੇ ਕਲਪਨਾ ਮੰਨਦੇ ਆ। ਦੋਸਤੋ, ਜੇ ਆਪਾਂ ਰਾਸ਼ੀ ਫਲ ਤੇ ਨਿਗਾਹ ਮਾਰੀਏ ਤੇ ਰਾਸ਼ੀ ਦੇ ਅਨੁਸਾਰ ਰਾਮਚੰਦਰ ਅਤੇ ਰਾਵਣ ਜੀ ਦੀ ਰਾਸ਼ੀ ਇੱਕ ਹੈ। ਸੋ ਰਾਸ਼ੀ ਮੁਤਾਬਕ ਉਹਨਾਂ ਦਾ ਸੁਭਾਅ ਵੀ ਲਗਭਗ ਇੱਕੋ ਜਿਹਾ ਹੋਣਾ ਚਾਹੀਦਾ, ਲੇਕਿਨ ਇੱਥੇ ਗੱਲ ਉਲਟ ਹੈ। ਇੱਕ ਨੂੰ ਆਪਾਂ ਰੱਬ ਮੰਨਦੇ ਹਾਂ ਔਰ ਦੂਜੇ ਨੂੰ ਬਿਲਕੁਲ ਰਾਖਸ਼ ਮੰਨਦੇ ਹਾਂ, ਜਾਂ ਆਪਾਂ ਕਹਿ ਦਈਏ ਵੀ ਇੱਕ ਨੂੰ ਹੀਰੋ ਤੇ ਦੂਜੇ ਨੂੰ ਖਲਨਾਇਕ ਮੰਨਦੇ ਹਾਂ। ਸੋ ਇੱਕ ਦੀ ਪੂਜਾ ਹੁੰਦੀ ਆ, ਉਹਦੇ ਮੰਦਰ ਬਣਾਏ ਗਏ, ਜਦੋਂ ਕਿ ਰਾਵਣ ਜੀ ਮਹਾਰਾਜ ਦੇ ਪੁਤਲੇ ਸਾੜੇ ਜਾਂਦੇ ਆ, ਜਿਹੜਾ ਕਿ ਰਾਸ਼ੀ ਫਲ ਦੇ ਨਾਂ ਤੇ ਮੈਨੂੰ ਲੱਗਦਾ ਥੋੜ੍ਹਾ ਜਿਹਾ ਗਲਤ ਹੋ ਰਿਹਾ। ਸੋ ਜੋਤਿਸ਼ ਨੂੰ ਮੁੱਢਲਾ ਖਗੋਲ ਵਿਗਿਆਨ ਵੀ ਕਿਹਾ ਗਿਆ। ਕਿਤੇ ਨਾ ਕਿਤੇ ਜਦੋਂ ਵਿਗਿਆਨ ਦੀ ਕਮੀ ਸੀ, ਗਿਆਨ ਦੀ ਕਮੀ ਸੀ, ਜਿਹੋ ਜਿਹਾ ਸਿਸਟਮ ਉਹ ਜ਼ਮਾਨੇ 'ਚ ਸੀਗਾ ਉਹਦੇ ਹਿਸਾਬ ਦੇ ਨਾਲ ਕੁਝ ਭਵਿੱਖ ਜਾਂ ਮੌਸਮ ਦਾ ਹਾਲ ਦੇਖਣ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ। ਸੋ ਜਿਵੇਂ ਪਿੰਡ ਦੇ ਵਿੱਚ ਉਦੋਂ ਜੰਗਲਾਂ ਦੇ ਵਿੱਚ ਜਦੋਂ ਲੋਕ ਰਹਿੰਦੇ ਸੀਗੇ, ਸੋ ਪਿੰਡਾਂ ਦੇ ਵਿੱਚ ਜਿਵੇਂ ਮਿਸਤਰੀ ਹੁੰਦੇ ਸੀ ਜਾਂ ਭਾਂਡੇ ਬਣਾਉਣ ਵਾਲੇ ਮਿਸਤਰੀ ਹੁੰਦੇ ਸੀ ਜਾਂ ਲੋਹੇ ਵਾਲੇ ਜਾਂ ਲੱਕੜ ਵਾਲੇ ਮਿਸਤਰੀ ਹੁੰਦੇ ਸੀ, ਇਸੇ ਤਰ੍ਹਾਂ ਇੱਕ ਜੋਤਸ਼ੀ ਜਾਂ ਪਾਂਧਾ ਹੁੰਦਾ ਸੀ ਜਿਹੜਾ ਕਿ ਮੌਸਮ ਦਾ ਹਾਲ ਦੱਸਦਾ ਸੀ। ਕਿਸਾਨਾਂ ਨੂੰ ਜਾਂ ਭਾਂਡੇ ਬਣਾਉਣ ਵਾਲਿਆਂ ਨੂੰ ਜਾਂ ਹੋਰ ਮਿਸਤਰੀਆਂ ਨੂੰ, ਲੋਕਾਂ ਨੂੰ ਦੱਸਦਾ ਸੀ ਵੀ ਭਾਈ ਫਲਾਣੇ ਦਿਨ ਮੀਂਹ ਆ ਸਕਦਾ, ਇਹਦੇ ਨਾਲ ਥੋੜ੍ਹੀ ਜਿਹੀ ਸਾਵਧਾਨੀ ਵਰਤੋ। ਲੇਕਿਨ ਹੌਲੀ ਹੌਲੀ ਕੀ ਹੋਇਆ ਕਿ ਜਦੋਂ ਫਸਲ ਪੱਕਦੀ ਸੀ, ਸੋ ਦੋਸਤੋ ਕੀ ਹੁੰਦਾ ਸੀ ਵੀ ਜਦੋਂ ਫਸਲ ਪੱਕਦੀ ਸੀ, ਬਾਰਟਰ ਸਿਸਟਮ ਅਨੁਸਾਰ ਵਸਤੂ ਵਟਾਂਦਰਾ ਬਾਜ਼ਾਰ ਜੋ ਚੱਲਦਾ ਸੀ, ਉਹਦੇ ਅਨੁਸਾਰ ਜਿਹੜੇ ਕਿਸਾਨ ਹੁੰਦੇ ਸੀ ਬੇਸਿਕਲੀ, ਕਿਉਂਕਿ ਸਾਰਾ ਧੰਦਾ ਹੀ ਉਦੋਂ ਕਿਸਾਨੀ ਦਾ ਸੀਗਾ, ਉਹ ਹਰ ਮਿਸਤਰੀ ਨੂੰ ਥੋੜ੍ਹੇ ਥੋੜ੍ਹੇ ਦਾਣੇ ਮਿਣ ਕੇ ਦੇ ਦਿੰਦੇ ਸੀ। ਇਸੇ ਤਰ੍ਹਾਂ ਉਹ ਪਾਂਧੇ ਨੂੰ ਜਾਂ ਜੋਤਸ਼ੀ ਨੂੰ ਵੀ ਦਾਣੇ ਦੇ ਦਿੰਦੇ ਸੀ। ਲੇਕਿਨ ਹੌਲੀ ਹੌਲੀ ਕਿਉਂਕਿ ਪਾਂਧਾ ਦਾ ਜੋਤਸ਼ੀ ਜਾਂ ਪੰਡਤ ਬਹੁਤ ਚਲਾਕ ਸੀਗਾ, ਉਹਨੇ ਦੇਖਿਆ ਵੀ ਕੁਝ ਠੱਗੀ ਠੋਰੀ ਦੇ ਨਾਲ ਮੇਰਾ ਜਿਹੜਾ ਜੁਗਾੜ ਵਧੀਆ ਚੱਲ ਸਕਦਾ, ਤੇ ਉਹਨੇ ਆਮ ਲੋਕਾਂ ਨੂੰ ਇਹ ਕਹਿਣਾ ਸ਼ੁਰੂ ਕੀਤਾ ਵੀ ਜੇ ਤੁਸੀਂ ਥੋੜ੍ਹੇ ਜਿਹਾ ਮੈਨੂੰ ਦਾਣੇ ਹੋਰ ਦੇ ਦਿਓ ਜਾਂ ਕੋਈ ਵਸਤੂ ਹੋਰ ਦੇ ਦਿਓ ਤੇ ਮੈਂ ਜਿਹੜਾ ਮੌਸਮ ਇਹਨੂੰ ਸਹੀ ਕਰ ਸਕਦਾ, ਮੈਂ ਕੋਈ ਪੂਜਾ ਅਰਚਨਾ ਕਰਕੇ ਜਾਂ ਕੋਈ ਉਪਾਅ ਕਰਕੇ ਜਿਹੜਾ ਮੀਂਹ ਆਉਣ ਵਾਲਾ ਜਾਂ ਹਨੇਰੀ ਆਉਣ ਵਾਲੀ ਆ ਇਹਨੂੰ ਮੈਂ ਹਟਾ ਸਕਦਾ। ਸੋ ਇਸ ਝਮੇਲੇ ਦੇ ਵਿੱਚ ਇਹਨੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕਾਫੀ ਲੁੱਟਿਆ ਤੇ ਉਹਦਾ ਕਰਕੇ ਦਿਨੋਂ ਦਿਨ ਜਿਹੜੇ ਇਹ ਪਾਂਧੇ ਸੀਗੇ, ਜੋਤਸ਼ੀ ਸੀਗੇ ਜਾਂ ਪੰਡਤ ਸੀ, ਅਮੀਰ ਹੁੰਦੇ ਗਏ ਤੇ ਕਿਸਾਨ ਜਾਂ ਮਜ਼ਦੂਰ ਜਿਹੜੇ ਉਹ ਗਰੀਬ ਦੇ ਗਰੀਬ ਰਹਿ ਗਏ। ਵਿਗਿਆਨੀ ਗਲੀਲੀਓ ਜੀ ਨੇ ਦੂਰਬੀਨ ਦੀ ਖੋਜ ਕੀਤੀ ਤੇ ਉਹਦੇ ਨਾਲ ਉਹਨਾਂ ਨੇ ਹੋਰ ਬਹੁਤ ਸਾਰੇ ਗ੍ਰਹਿ ਲੱਭੇ, ਹੋਰ ਬਹੁਤ ਸਾਰੇ ਸੌਰ ਮੰਡਲ ਲੱਭੇ, ਜਿਹਦੇ ਨਾਲ ਜਿਹੜਾ ਜੋਤਿਸ਼ ਵਿਗਿਆਨ ਸੀ ਬਹੁਤ ਪਿੱਛੇ ਰਹਿ ਗਿਆ। ਔਰ ਹੁਣ ਤੱਕ ਜਿਹੜੇ ਸਾਡੇ ਜੋਤਸ਼ੀ ਆ, ਇਹ ਜਿਹੜੇ ਸਾਡਾ ਸੌਰ ਮੰਡਲ ਆ, ਜਿਹੜੇ ਉਹਦੇ ਧਰਤੀ ਦੇ ਨੇੜਲੇ ਗ੍ਰਹਿ, ਇਹਨਾਂ ਦੇ ਅਨੁਸਾਰ ਹੀ ਰਾਸ਼ੀਆਂ ਦੀ ਜਾਂ ਗ੍ਰਹਿ ਚਾਲ ਦੀ ਜਿਹੜੀ ਉਹਨਾਂ ਦਾ ਫਲ ਹੁੰਦਾ ਜਾਂ ਉਹਦਾ ਪ੍ਰਭਾਵ ਹੁੰਦਾ ਦੱਸਦੇ।
ਲੇਕਿਨ ਦੋਸਤੋ, ਇਹ ਜਿਹੜੇ ਗ੍ਰਹਿ ਆ, ਇਹ ਧਰਤੀ ਤੋਂ ਬਹੁਤ ਦੂਰ ਹੈ। ਇਹ ਮਨੁੱਖ ਦੇ ਜੀਵਨ ਤੇ ਬੜਾ ਪ੍ਰਭਾਵ ਨਹੀਂ ਪਾ ਸਕਦੇ, ਤੇ ਜੇ ਪਾਉਂਦੇ ਵੀ ਹੋਣ ਤੇ ਸਾਰਿਆਂ ਤੇ ਇੱਕੋ ਜਿਹਾ ਪਾਉਣਗੇ। ਔਰ ਜਾਂ ਜੇ ਕੋਈ ਮਾੜਾ ਪ੍ਰਭਾਵ ਵੀ ਹੋਵੇ ਤਾਂ ਜੋਤਸ਼ੀ ਜਾਂ ਪੰਡਤ ਜਾਂ ਪਾਂਧੇ ਦੇ ਕਹਿਣ ਤੇ ਪ੍ਰਭਾਵ ਮਾੜੇ ਤੋਂ ਚੰਗਾ ਕਿਵੇਂ ਹੋ ਸਕਦਾ? ਕੋਈ ਥੋੜ੍ਹਾ ਬਹੁਤਾ ਉਪਾਅ ਕਰਕੇ ਜਾਂ ਪੈਸਾ ਧੇਲਾ ਖਰਚ ਕੇ ਉਹ ਜਿਹੜਾ ਮਾੜਾ ਗ੍ਰਹਿ ਦਾ ਪ੍ਰਭਾਵ ਉਹ ਚੰਗਾ ਕਿੱਦਾਂ ਹੋ ਸਕਦਾ? ਇਹ ਗੱਲ ਬਹੁਤ ਸੋਚਣ ਵਾਲੀ ਹੈ। ਸੋ ਦੋਸਤੋ, ਇੱਕ ਅੰਦਾਜ਼ੇ ਅਨੁਸਾਰ ਅੱਜ ਜਿਹੜਾ ਦੁਨੀਆ ਦੀ ਆਬਾਦੀ ਉਹ ਲਗਭਗ 8 ਅਰਬ ਹੈ, 8 ਅਰਬ ਤੋਂ ਥੋੜ੍ਹੀ ਜਿਹੀ ਵੱਧ ਹੈ। ਇਹਦਾ ਮਤਲਬ ਹੈ ਕਿ ਹਰ ਰਾਸ਼ੀ ਦੇ ਵਿੱਚ ਲਗਭਗ 75-76 ਕਰੋੜ ਲੋਕ ਆਉਂਦੇ ਆ। ਸੋ ਜੇ ਆਪਾਂ ਰਾਸ਼ੀਫਲ ਦੀ ਮੰਨੀਏ ਤੇ ਅੱਜ ਤੁਲਾ ਰਾਸ਼ੀ ਨੂੰ ਮੰਨ ਲਓ ਜਿਹੜੇ ਰਾਸ਼ੀ ਦੱਸਣ ਵਾਲੇ ਕਹਿਣਗੇ ਵੀ ਫਾਇਦਾ ਹੋ ਸਕਦਾ ਵਪਾਰ ਦੇ ਵਿੱਚ ਜਾਂ ਨੌਕਰੀ ਦੇ ਵਿੱਚ ਫਾਇਦਾ ਹੋ ਸਕਦਾ। ਸੋ ਦੋਸਤੋ, ਇਹ ਬੜੀ ਹਾਸੋਹੀਣੀ ਗੱਲ ਹੈ ਕਿ 75-76 ਕਰੋੜ ਲੋਕਾਂ ਨੂੰ ਧਰਤੀ ਤੇ ਕਿਵੇਂ ਫਾਇਦਾ ਜਾਂ ਨੁਕਸਾਨ ਹੋ ਸਕਦਾ। ਇਸੇ ਤਰ੍ਹਾਂ ਮੰਨ ਲਈਏ ਕਿ ਕੁੰਭ ਰਾਸ਼ੀ ਦੀ ਅੱਜ ਲਾਟਰੀ ਨਿਕਲਣੀ ਹੈ। ਸੋ 75-76 ਕਰੋੜ ਲੋਕਾਂ ਨੂੰ ਲਾਟਰੀ ਕਿਵੇਂ ਨਿਕਲ ਸਕਦੀ ਹੈ? ਇਸੇ ਤਰ੍ਹਾਂ ਮੰਨ ਲਈਏ ਵੀ ਕਿਸੇ ਮੀਨ ਰਾਸ਼ੀ ਦਾ ਜਿਹੜਾ ਐਕਸੀਡੈਂਟ ਹੋ ਸਕਦਾ, ਤੋ ਇੰਨੇ ਵੱਡੇ ਲੋਕਾਂ ਦਾ ਐਕਸੀਡੈਂਟ ਕਿਵੇਂ ਹੋ ਸਕਦਾ? ਜੋਤਸ਼ੀ ਜਾਂ ਪਾਂਧੇ ਜਾਂ ਪੰਡਤ ਹਰ ਰੋਜ਼ ਭਵਿੱਖ ਦੱਸਦੇ ਆ, ਹਫ਼ਤਾਵਾਰੀ ਭਵਿੱਖ ਦੱਸਦੇ ਆ, ਮਹੀਨਾ ਜਾਂ ਸਾਲਾਨਾ ਭਵਿੱਖ ਦੱਸਦੇ ਆ, ਔਰ ਪੂਰੀ ਦੁਨੀਆ ਦਾ ਭਵਿੱਖ ਵੀ ਦੱਸਦੇ ਆ। ਇਹਦੇ ਵਿੱਚ ਇਹ ਵੀ ਦੱਸਦੇ ਆ ਵੀ ਇੱਥੇ ਜ਼ਿਆਦਾ ਹੜ੍ਹ ਆ ਸਕਦਾ, ਜ਼ਿਆਦਾ ਮੀਂਹ ਆ ਸਕਦਾ ਜਾਂ ਸੁਨਾਮੀ ਆ ਸਕਦੀ ਹੈ ਜਾਂ ਕੋਈ ਹੋਰ ਕੁਦਰਤੀ ਆਫਤ ਆ ਸਕਦੀ ਹੈ। ਲੇਕਿਨ ਦੋਸਤੋ, ਜੇ ਤੁਸੀਂ ਦੇਖਿਆ ਵੀ ਕਈ ਸ਼ਹਿਰਾਂ ਵਿੱਚ ਭੂਚਾਲ ਆਉਂਦੇ ਆ, ਜਿਹਦੇ ਵਿੱਚ ਆਮ ਲੋਕਾਂ ਦੇ ਨਾਲ ਬਹੁਤ ਸਾਰੇ ਜੋਤਸ਼ੀ ਵੀ ਮਰ ਜਾਂਦੇ। ਸੋ ਇੱਥੇ ਸਵਾਲ ਇਹ ਪੈਦਾ ਹੁੰਦਾ ਕਿ ਜੋਤਸ਼ੀ ਨੂੰ ਆਪਾਂ ਉਹਨਾਂ ਭਵਿੱਖ ਨਹੀਂ ਪਤਾ ਹੁੰਦਾ? ਉਹ ਜੋਤਸ਼ੀ ਜੇ ਭੂਚਾਲ ਆਉਣ ਵਾਲਾ ਜਾਂ ਸੁਨਾਮੀ ਵਾਲੀ ਹੈ ਤਾਂ ਸ਼ਹਿਰ ਛੱਡ ਕੇ ਕਿਉਂ ਦੂਰ ਨਹੀਂ ਜਾਂਦੇ? ਜਾਂ ਕੋਈ ਐਕਸੀਡੈਂਟ ਹੋਣ ਵਾਲਾ ਹੁੰਦਾ ਤਾਂ ਉਹ ਕਨਫਰਮ ਡੇਟ ਕਿਉਂ ਨਹੀਂ ਦੱਸਦੇ ਵੀ ਭਾਈ ਇੱਥੇ ਇਸ ਰੋਡ ਤੇ ਐਕਸੀਡੈਂਟ ਹੋ ਸਕਦਾ, ਆਪਾਂ ਇੱਥੇ ਨਹੀਂ ਜਾਣਾ? ਸੋ ਪਾ ਲਾ ਕੇ ਦੋਸਤੋ, ਜਿੰਨੀ ਕੁ ਆਪਾਂ ਹੁਣ ਤੱਕ ਗੱਲ ਕੀਤੀ, ਇਹਦੇ ਅਨੁਸਾਰ ਇਹੀ ਸਿੱਧ ਹੁੰਦਾ ਕਿ ਜਿਹੜਾ ਰਾਸ਼ੀਫਲ ਹੈ ਇਹ ਤੀਰ ਤੁੱਕਾ ਵਾ, ਲੱਗ ਗਿਆ ਤੇ ਲੱਗ ਗਿਆ, ਨਹੀਂ ਤਾਂ ਨਾ ਸਹੀ। ਦੋਸਤੋ, ਰਾਸ਼ੀਫਲ ਦੇ ਵਿੱਚ ਜਿਹੜੇ ਲੋਕ ਵਿਸ਼ਵਾਸ ਰੱਖਦੇ ਆ, ਆਮ ਤੌਰ ਤੇ ਉਹ ਸਮੱਸਿਆਵਾਂ ਦਾ ਜਿਹੜਾ ਸਾਹਮਣਾ ਕਰਨ ਤੋਂ ਡਰਦੇ ਆ। ਉਹ ਚਾਹੁੰਦੇ ਆ ਕਿ ਜਿਹੜੀ ਵੀ ਉਹਨਾਂ ਦੀ ਕੋਈ ਪ੍ਰੋਬਲਮ ਹੈਗੀ ਆ ਜਾਂ ਕੋਈ ਸਮੱਸਿਆ ਹੈਗੀ ਆ, ਉਹ ਕਿਸੇ ਨਾ ਕਿਸੇ ਤਰ੍ਹਾਂ ਪੋਲੇ ਜਿਹੇ ਢੰਗ ਨਾਲ ਸੈੱਟ ਹੋ ਜਾਏ, ਉਹਨੂੰ ਕੋਈ ਜੋਤਸ਼ੀ, ਪੰਡਤ ਜਾਂ ਕੋਈ ਬਾਬਾ ਸੈੱਟ ਕਰ ਦੇਵੇ। ਉਹ ਲੋਕ ਖੁਦ ਉਹ ਸਮੱਸਿਆ ਦੇ ਕਾਰਨ ਲੱਭ ਕੇ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਇਸ ਕਰਕੇ ਇਹ ਰਾਸ਼ੀਫਲ ਦੱਸਣ ਵਾਲਿਆਂ ਦੇ ਚੁੰਗਲ ਵਿੱਚ ਫਸੇ ਰਹਿੰਦੇ ਆ। ਉਹਨਾਂ ਲੋਕਾਂ ਦੀ ਜਿਹੜੀ ਆਰਥਿਕ ਤੇ ਮਾਨਸਿਕ ਲੁੱਟ ਹੁੰਦੀ ਹੈ, ਔਰ ਜਦੋਂ ਪੈਸਾ ਧੇਲਾ ਬਹੁਤ ਖਰਚ ਹੋ ਜਾਂਦਾ ਤੇ ਘਰ ਦੇ ਖਰਚਿਆਂ ਵਾਸਤੇ ਉਹਨਾਂ ਕੋਲ ਪੈਸਾ ਨਹੀਂ ਹੁੰਦਾ। ਇਹਦੇ ਉਲਟ ਜਿਹੜੇ ਲੋਕ ਰਾਸ਼ੀਫਲ ਦੱਸਦੇ ਆ ਜਾਂ ਗ੍ਰਹਿ ਚਾਲ ਦੱਸਦੇ ਆ, ਉਹ ਬੜੇ ਅਮੀਰ ਹੋ ਚੁੱਕੇ ਆ। ਵੱਡਿਆਂ ਸ਼ਹਿਰਾਂ ਦੇ ਵਿੱਚ ਉਹਨਾਂ ਨੇ ਵੱਡੇ ਵੱਡੇ ਸ਼ੋਰੂਮ ਬਣਾ ਰੱਖੇ ਆ, ਵੱਡੀਆਂ ਵੱਡੀਆਂ ਦੁਕਾਨਾਂ ਪਾ ਰੱਖੀਆਂ, ਜਿਹਦੇ ਵਿੱਚ ਉਹ ਬੜੇ ਡਿਜੀਟਲ ਤਰੀਕੇ ਦੇ ਨਾਲ ਕੰਪਿਊਟਰ ਰੱਖ ਕੇ, ਮੋਬਾਈਲ ਰੱਖ ਕੇ ਜਾਂ ਹੋਰ ਇੰਸਟਰੂਮੈਂਟ ਰੱਖ ਕੇ ਲੋਕਾਂ ਦਾ ਰਾਸ਼ੀਫਲ ਦੱਸਦੇ ਆ। ਔਰ ਦੋਸਤੋ, ਹੈਰਾਨੀ ਵਾਲੀ ਗੱਲ ਆ, ਅੱਜ ਕੱਲ੍ਹ ਆਨਲਾਈਨ ਰਾਸ਼ੀਫਲ ਜਾਂ ਗ੍ਰਹਿ ਚਾਲ ਵੀ ਦੱਸਿਆ ਜਾਂਦਾ, ਤੁਹਾਡਾ ਭਵਿੱਖ ਆਨਲਾਈਨ ਵੀ ਦੱਸਿਆ ਜਾਂਦਾ। ਔਰ ਅੱਗੇਲੀ ਗੱਲ ਜਿਹੜੀ ਹੈ ਕਿ ਆਨਲਾਈਨ ਹੀ ਇਹਦੀ ਪੇਮੈਂਟ ਹੋ ਜਾਂਦੀ ਹੈ। ਸੋ ਦੋਸਤੋ, ਸਿੰਪਲ ਜਿਹੀ ਗੱਲ ਹੈ ਕਿ ਰਾਸ਼ੀਫਲ ਜਾਂ ਗ੍ਰਹਿ ਚਾਲ ਦੇ ਨਾਲ ਕਿਸੇ ਦਾ ਕੋਈ ਫਾਇਦਾ ਨਹੀਂ ਹੋ ਸਕਦਾ। ਹਾਂ, ਫਾਇਦਾ ਹੋ ਸਕਦਾ ਜਿਹੜਾ ਇਹਨੂੰ ਦੱਸ ਰਿਹਾ ਜਿਹੜਾ ਵੀ ਚਲਾਕ ਆਦਮੀ ਹੈ, ਇਹਦੀ ਜਿਹਨੇ ਪੜ੍ਹਾਈ ਕੀਤੀ ਸੀ, ਉਹਨੂੰ ਦੱਸ ਰਿਹਾ, ਔਰ ਜਿਹੜਾ ਪੁੱਛਣ ਵਾਲਾ ਬੰਦਾ, ਉਹਦਾ ਨੁਕਸਾਨ ਹੀ ਹੋਊਗਾ। ਸੋ ਇਸ ਕਰਕੇ ਜਿੰਨਾ ਵੀ ਆਪਾਂ ਇਹ ਰਾਸ਼ੀਆਂ ਦੇ ਚੱਕਰ ਤੋਂ ਬਚ ਕੇ ਰਹੀਏ, ਗ੍ਰਹਿ ਚਾਲ ਤੋਂ ਬਚ ਕੇ ਰਹੀਏ, ਗ੍ਰਹਿ ਚਾਲ ਦੇ ਪ੍ਰਭਾਵਾਂ ਤੋਂ ਬਚ ਕੇ ਰਹੀਏ, ਓਨੇ ਹੀ ਚੰਗੇ ਰਵਾਂਗੇ। ਸੋ ਇਸ ਕਰਕੇ ਇਸ ਵੀਡੀਓ ਰਾਹੀਂ ਸਾਰੇ ਹੀ ਦੋਸਤਾਂ ਨੂੰ ਬੇਨਤੀ ਹੈ ਕਿ ਰਾਸ਼ੀਫਲ ਜਿਹੜਾ ਦੱਸਣ ਵਾਲੇ ਲੋਕ ਆ, ਬੜੇ ਚਲਾਕ ਲੋਕ ਆ, ਤੁਹਾਨੂੰ ਠੱਗਣ ਵਾਲੇ ਲੋਕ ਆ, ਇਹਨਾਂ ਤੋਂ ਬਚ ਕੇ ਰਹੋ ਔਰ ਆਪਣੀ ਕਿਰਤ ਕਮਾਈ ਕਰਕੇ, ਆਪਣੀ ਸਖਤ ਮਿਹਨਤ ਕਰਕੇ, ਆਪਣਾ ਰੁਜ਼ਗਾਰ ਚਲਾ ਕੇ ਆਪਣਾ ਜਿਹੜਾ ਘਰ ਜਾਂ ਆਪਣਾ ਪੇਟ ਪਾਲਣ ਦੀ ਕੋਸ਼ਿਸ਼ ਕਰਿਓ। ਬਹੁਤ ਬਹੁਤ ਧੰਨਵਾਦ। Thank you.